ਸਾਹਿਬ ਜੀ। ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ, ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ। ਚਕਰ ਚਿਹਨ ਅਰ ਬਰ ਨ ਜਾਤ, ਅਰ ਪਾਤ ਨਹਿ ਨ ਜਿਹ। ਰੂਪ ਰੰਗ ਅਰ ਰੇਖ ਭੇਖ, ਕੋ ਕਹਿ ਨਾ ਸਕਤ ਕਿਹ। ਅਚਲ ਮੂਰਤ ਅਨੁਭਉ ਪ੍ਰਕਾਸ਼, ਅਮਿਤੋਜ ਕਹੀਜੈ। ਕੋਟ ਇੰਦਰ ਇੰਦਰਾਨ, ਸਾਹੇ ਸਾਹਾਨ ਗਨੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ, ਨੇਤ ਨੇਤ ਬਨ ਤ੍ਰਿਣ ਕਹਿਤ। ਤੁਵੈ ਸਰਬ ਨਾਮ, ਕਥੈ ਕਵਣ ਕਰਮ ਨਾਮ। ਬਰਨਤ ਸੁਮਤ।
ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ। ਦਰਸ ਪਰਸ ਮਿਟੇ ਸੋਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੇ ਜੋਗ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ। ਦਰਸ ਪਰਸ ਮਿਟੇ ਸੋਗ। ਹਰ ਸੱਚੈ ਤਖਤ ਰਚਾਇਆ, ਸਤ ਸੰਗਤ ਮੇਲਾ। ਨਾਨਕ ਨਿਰਭਉ ਨਿਰੰਕਾਰ, ਵਿੱਚ ਸਿੱਧਾਂ ਖੇਲਾ। ਗੁਰ ਸਿਮਰ ਮਨਾਈ ਕਾਲ ਕਾ, ਖੰਡੇ ਕੀ ਵੇਲਾ। ਪੀਵੋ ਪਾਹੁਲ ਖੰਡ ਧਾਰ, ਹੋਏ ਜਨਮ ਸੁਹੇਲਾ। ਗੁਰ ਸੰਗਤ ਕੀਨੀ ਖਾਲਸਾ, ਮਨਮੁਖੀ ਦੁਹੇਲਾ। ਵਾਹ ਵਾਹ ਗੋਬਿੰਦ ਸਿੰਘ, ਆਪੇ ਗੁਰ ਚੇਲਾ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਬਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ।
ਹਮ ਨਾ ਸਕਤ ਕਰ ਸਿਫਤ ਤੁਮਾਰੀ। ਆਪ ਲੇਹੋ ਤੁਮ ਕਥਾ ਸੁਧਾਰੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਣ ਪੁਰਖ ਵਿਸਾਰ ਕੈ, ਲਗੀ ਮਾਇਆ ਤੋਹ। ਵੈਸਾਖ ਧੀਰਨ ਕਿਉ ਵਾਢੀਆ, ਜਿਨਾ ਪ੍ਰੇਮ ਵਿਛੋਹ। ਹਰ ਸਾਜਨ ਪੁਰਖ ਵਿਸਾਰ ਕੈ, ਲਗੀ ਮਾਇਆ ਤੋਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਬਾਰਾ ਬੁਲਾਈਏ ਫਤਿਹ, ਥੋੜਾ ਆਲਸ ਨੂੰ ਤਿਆਗੀਏ। ਕਿਸੇ ਪੈਲਸ ਦੇ ਵਿੱਚ ਨਹੀਂ ਆਪਾਂ ਬੈਠੇ। ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਖਾਲਸਾ ਸਾਜਨਾ ਦਿਵਸ ਅਸੀਂ ਮਨਾ ਰਹੇ ਹਾਂ। ਪਤਾ ਲੱਗੇ ਅਸੀਂ ਗੁਰਦਰਬਾਰ ਦੇ ਵਿੱਚ ਕਲਗੀਧਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹਾਂ। ਦੁਬਾਰਾ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਵਾਹਿਗੁਰੂ ਦਾ ਹੀ ਖਾਲਸਾ ਏ ਤੇ ਵਾਹਿਗੁਰੂ ਦੀ ਫਤਿਹ ਆ। ਖਾਲਸਾ ਕੌਣ ਆ? ਜਿੰਨੇ ਅਸੀਂ ਸਾਰੇ ਬੈਠੇ ਆ, ਅਸੀਂ ਕਿਹਦੇ ਆ? ਵਾਹਿਗੁਰੂ ਦੇ। ਸਾਡੇ ਜੀਵਨ ਦੀ ਜਿੱਤ ਹੋਵੇ, ਸਾਡੀ ਫਤਿਹ ਹੋਵੇ, ਇਹ ਕਿਸ ਦੀ ਹੈ? ਇਹ ਵੀ ਵਾਹਿਗੁਰੂ ਦੀ ਹੈ। ਆਰੰਭ ਦੇ ਵਿੱਚ ਬੇਨਤੀ ਕਰਾਂ, ਦੁਬਾਰਾ ਫਤਿਹ ਬੁਲਾਉਣ ਦਾ ਜ਼ਿਕਰ ਮੈਂ ਕਿਉਂ ਕੀਤਾ? ਕਿਉਂਕਿ ਜਦੋਂ ਤੁਹਾਡੀ ਢਿੱਲੀ ਜਿਹੀ ਆਵਾਜ਼ ਆਈ ਨਾ, ਤੇ ਮੈਨੂੰ ਇੱਕ ਬਚਨ ਚੇਤੇ ਆ ਗਿਆ। ਮਹਾਂਪੁਰਖਾਂ ਦੀ ਕਥਾ ਦੇ ਵਿੱਚ ਵੀ ਅਸੀਂ ਇਹ ਸਰਵਣ ਕੀਤਾ ਹੈ, ਆਮ ਤਤ ਬੇਤਿਆਂ ਦੇ ਕੋਲੋਂ ਵੀ ਸਰਵਣ ਕਰਦੇ ਰਹਿੰਦੇ ਹਾਂ। ਭਾਈ ਦਇਆ ਸਿੰਘ ਜੀ ਨੇ ਇੱਕ ਸਮੇਂ ਪੁੱਛਿਆ ਸੀ, ਮਹਾਰਾਜ ਜਿਹੜਾ ਤੁਹਾਨੂੰ ਗੱਜ ਕੇ ਫਤਿਹ ਬੁਲਾਵੇਗਾ, ਆਪ ਜੀ ਦਾ ਹੁਕਮ ਹੈ, ਆਗੇ ਪਾਵਤ ਸਿੰਘ ਜੋ ਆਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਧਿਆਨ ਦਿਓ, ਚੜ੍ਹਦੀ ਕਲਾ ਦੇ ਵਿੱਚ ਹੋਵੋ ਥੋੜਾ। ਜਿੰਨੀਆਂ ਵੀ ਪੰਕਤੀਆਂ ਆਪਾਂ ਬਾਣੀ ਦੀਆਂ ਪੜ੍ਹਨੀਆਂ ਨੇ, ਅੱਧੀਆਂ ਮੈਂ ਪੜ੍ਹਨੀਆਂ ਨੇ, ਬਾਕੀ ਤੁਸੀਂ ਪੜ੍ਹ ਦੇਣੀਆਂ। ਆਖੋ ਸਤਿਨਾਮ ਸ੍ਰੀ। ਤੇ ਮੈਂ ਬੇਨਤੀ ਕਰਾਂ ਥੋੜੇ ਤਗੜੇ ਜਿਹੇ ਹੋਵੋ, ਕਿਉਂਕਿ ਇਹ ਖਾਲਸਾ ਸਾਜਨਾ ਦਿਵਸ, ਹੋਲਾ ਮਹੱਲਾ, ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਵੱਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਇਹ ਸਾਡੇ ਜੀਵਨ ਦੇ ਵਿੱਚ ਬੜੀ ਮਹੱਤਤਾ ਰੱਖਦੇ ਨੇ। ਇਹਨਾਂ ਤੋਂ ਬਹੁਤ ਕੁਝ ਸਿੱਖਿਆ ਜਾ ਸਕਦਾ ਹੈ। ਤੇ ਸਾਧ ਸੰਗਤ ਜੀ, ਜੇਕਰ ਸਾਧ ਸੰਗਤ ਵਿੱਚ ਆ ਕਰਕੇ ਇੱਕਮਿਕ ਹੋ ਕਰਕੇ ਬਾਣੀ ਦਾ ਜਾਪ ਕਰ ਲਈਏ ਨਾ, ਤੇ ਗੁਰੂ ਕਲਗੀਧਰ ਸਾਹਿਬ ਮਹਾਰਾਜ ਜੀ ਦੀਆਂ ਖੁਸ਼ੀਆਂ ਸਾਨੂੰ ਇਸੇ ਸੰਗਤ ਦੇ ਵਿੱਚੋਂ ਇੱਕ ਬਾਣੀ ਦੀ ਪੰਕਤੀ ਪੜ੍ਹਨ ਲੱਗਿਆਂ ਹੀ ਪ੍ਰਾਪਤ ਹੋ ਜਾਣਗੀਆਂ। ਬੇਨਤੀ ਕਰਾਂ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਸ ਸਮੇਂ ਖਾਲਸੇ ਨੂੰ ਰਹਿਤ ਮਰਿਆਦਾ ਦ੍ਰਿੜਾਈ ਸੀ, ਅੱਗੇ ਪ੍ਰਸੰਗ ਆਵੇਗਾ, ਮੈਂ ਸਾਰੀਆਂ ਬੇਨਤੀਆਂ ਸੰਖੇਪ ਰੂਪ ਦੇ ਵਿੱਚ ਕਰਨੀਆਂ ਨੇ ਕਿਉਂਕਿ ਸਮਾਂ ਬਹੁਤ ਥੋੜਾ ਹੈ। ਜਿੰਨੀ ਕੋ ਮਹਾਰਾਜ ਜੀ ਨੇ ਦਾਸ ਨੂੰ ਮੱਤ ਦਿੱਤੀ ਹੈ, ਜਿੰਨੀ ਕੋ ਵਿਦਿਆ ਅਸੀਂ ਵਿਦਿਆ ਦਾਤਿਆਂ ਦੇ ਕੋਲੋਂ ਪੜ੍ਹੀ ਹੈ, ਤਤ ਬੇਤਿਆਂ ਦੇ ਰਸਨਾ ਪਾਸੋਂ ਸਰਵਣ ਕੀਤੀ, ਤੁਹਾਡੇ ਨਾਲ ਰੱਖਣ ਦਾ ਯਤਨ ਕਰਾਂਗੇ। ਨਾ ਤੇ ਬਹੁਤੇ ਅਸੀਂ ਕੋਈ ਵਿਦਵਾਨ ਆ, ਨਾ ਕੋਈ ਬਹੁਤੇ ਵੱਡੇ ਗਿਆਨੀ ਆ, ਪਰ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਆਪਣੀ ਵਿਚਾਰ ਆਪ ਕਰਵਾ ਲੈਣ। ਬੇਨਤੀ ਕਰ ਰਿਹਾ ਸੀ, ਕਲਗੀਧਰ ਮਹਾਰਾਜ ਜੀ ਨੇ ਜਦੋਂ ਖਾਲਸੇ ਨੂੰ ਰਹਿਤ ਮਰਿਆਦਾ ਦ੍ਰਿੜਾਈ, ਮਹਾਰਾਜ ਜੀ ਨੇ ਇਹ ਖਾਲਸੇ ਨੂੰ ਹੁਕਮ ਕੀਤਾ ਕਿ ਭਾਈ ਜਦੋਂ ਵੀ ਸਿੱਖ ਸਿੱਖ ਨੂੰ ਮਿਲੇ ਉਦੋਂ ਵਾਹਿਗੁਰੂ ਦੀ ਫਤਿਹ ਬੁਲਾਵੇ। ਉਹ ਮਹਾਰਾਜ ਜੀ ਨੇ ਹੁਕਮ ਕੀ ਕੀਤਾ? ਆਗੇ ਪਾਵਤ ਸਿੰਘ ਜੋ ਆਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ। ਕਿ ਜਦੋਂ ਵੀ ਸਿੱਖ ਸਿੱਖ ਨੂੰ ਮਿਲੇ, ਭਾਵੇਂ ਕੋਈ ਸਹਿਜਧਾਰੀ ਹੋਵੇ, ਭਾਵੇਂ ਕੋਈ ਅੰਮ੍ਰਿਤਧਾਰੀ ਹੋਵੇ, ਜਦੋਂ ਸਿੱਖ ਸਿੱਖ ਨੂੰ ਮਿਲੇ ਉਦੋਂ ਵਾਹਿਗੁਰੂ ਦੀ ਫਤਿਹ ਬੁਲਾਵੇ। ਇਹੀ ਹੁਕਮ ਸੀ। ਥੋੜਾ ਸਮਾਂ ਬੀਤਦਾ ਹੈ, ਸਿੱਖਾਂ ਦੇ ਵਿੱਚ ਇੱਕ ਗੱਲ ਆਮ ਦਿਖਣ ਲੱਗ ਪਈ। ਹੁਣ ਕਈ ਇਹ ਸਾਧ ਸੰਗਤ ਜੀ ਇਹੋ ਜਿਹੇ ਗੁਰਸਿੱਖ ਹੁੰਦੇ ਨੇ ਜਿਹੜੇ ਬਿਨਾਂ ਬੁਲਾਇਆਂ ਹੀ ਫਤਿਹ ਬੁਲਾਉਂਦੇ ਨੇ, ਬੜੀ ਚੜ੍ਹਦੀ ਕਲਾ ਵਾਲੇ ਹੁੰਦੇ ਨੇ। ਤੁਸੀਂ ਵੀ ਪੰਜਾਬ ਦੀ ਧਰਤੀ ਤੇ ਜਾਂਦੇ ਹੋ ਜਾਂ ਕਿਤੇ ਵੀ ਅਸੀਂ ਤਖਤ ਸਾਹਿਬਾਨਾਂ ਤੇ ਜਾਈਏ, ਧਾਰਮਿਕ ਸਥਾਨਾਂ ਤੇ ਜਾਈਏ, ਸਾਨੂੰ ਸਿੰਘ ਸਾਹਿਬ ਨਜ਼ਰ ਆ ਜਾਣ, ਸਾਨੂੰ ਰਸਤੇ ਵਿੱਚ ਮਿਲ ਜਾਣ, ਕੋਈ ਸਿੰਘ ਮਿਲ ਜੇ ਚੜ੍ਹਦੀ ਕਲਾ ਵਾਲਾ, ਬਾਣੀ ਬਾਣੇ ਵਾਲਾ, ਸਾਡਾ ਸਾਧ ਸੰਗਤ ਜੀ ਆਪਣੇ ਆਪ ਹੀ ਮਨ ਕਰਦਾ ਫਤਿਹ ਗਜਾਉਣ ਨੂੰ। ਉਹ ਭਾਵੇਂ ਬੁਲਾਉਣ ਭਾਵੇਂ ਨਾ ਬੁਲਾਉਣ, ਅਸੀਂ ਚੜ੍ਹਦੀ ਕਲਾ ਦੇ ਨਾਲ ਵਾਹਿਗੁਰੂ ਦੀ ਫਤਿਹ ਬੁਲਾਉਣੇ ਆ।
ਤੇ ਭਾਈ ਦਇਆ ਸਿੰਘ ਨੇ ਪੁੱਛਿਆ, ਮਹਾਰਾਜ, ਕਿੰਨੀ ਬਖਸ਼ਿਸ਼ ਹੈ ਇੱਕ ਫਤਿਹ ਦੇ ਵਿੱਚ ਹੀ, ਜਿਹੜੀ ਕਲਗੀਧਰ ਮਹਾਰਾਜ ਜੀ ਨੇ ਸਾਨੂੰ ਬਖਸ਼ੀ ਤੇ ਅੱਜ ਅਸੀਂ ਉਹਨੂੰ ਬੜੀ ਢਿੱਲੀ ਆਵਾਜ਼ ਦੇ ਵਿੱਚ ਬੁਲਾਉਣੇ ਆ। ਸ਼ਾਇਦ ਸਾਡੇ ਬੁਲਾਉਣ ਲੱਗਿਆਂ ਰਸਨਾ ਕੰਬਦੀ ਹੈ, ਸਾਡੇ ਹੱਡ ਦੁਖਦੇ ਨੇ, ਲੱਤਾਂ ਗੋਡੇ ਸਾਡੇ ਸਾਥ ਨਹੀਂ ਦਿੰਦੇ। ਤੇ ਜਦੋਂ ਡੀਜਿਆਂ ਤੇ ਨੱਚਣਾ ਹੋਵੇ, ਵਿਆਹ ਸ਼ਾਦੀਆਂ ਵਿੱਚ ਭੰਗੜੇ ਪਾਉਣੇ ਹੋਣ, ਤੇ ਉਦੋਂ ਪੈਗ ਲਾ ਕਰਕੇ ਤੇ ਫਿਰ ਵੇਖੀਦਾ ਨਾ ਕਿਵੇਂ ਲੋਕ ਨੱਚਦੇ, ਉੱਚੀ ਉੱਚੀ ਆਵਾਜ਼ ਨੂੰ ਡਾਰਾਂ ਮਾਰਦੇ। ਪਰ ਜਦੋਂ ਫਤਿਹ ਬੁਲਾਉਣ ਦੀ ਗੱਲ ਆਉਂਦੀ ਹੈ, ਜੈਕਾਰੇ ਦੀ ਗੱਲ ਆਉਂਦੀ ਹੈ, ਉਦੋਂ ਸਾਡੀਆਂ ਆਵਾਜ਼ਾਂ ਧੀਮੀਆਂ ਪੈ ਜਾਂਦੀਆਂ ਨੇ। ਪਰ ਇਹ ਉਹਨਾਂ ਵਾਸਤੇ ਇੱਕ ਸਿੱਖਿਆ ਹੈ। ਕਲਗੀਧਰ ਮਹਾਰਾਜ ਜੀ ਨੂੰ ਭਾਈ ਦਇਆ ਸਿੰਘ ਪੁੱਛਦੇ ਨੇ, ਮਹਾਰਾਜ, ਜਿਹੜੇ ਚੜ੍ਹਦੀ ਕਲਾ ਦੇ ਨਾਲ ਗੁਰਸਿੱਖ ਫਤਿਹ ਬੁਲਾਉਂਦੇ ਨੇ, ਤੁਹਾਡੀ ਉਹਨਾਂ ਤੇ ਕੀ ਕਿਰਪਾ? ਹੁਣ ਤੁਸੀਂ ਆਪੇ ਹਿਸਾਬ ਲਾ ਲਿਓ, ਕੌਣ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਉਂਦਾ ਏ, ਕੌਣ ਧੀਮੀ ਆਵਾਜ਼ ਦੇ ਵਿੱਚ ਬੁਲਾਉਂਦਾ ਏ, ਕੌਣ ਪਿੱਛੋਂ ਦੀ ਫਤਿਹ ਬੁਲਾਉਂਦਾ ਏ, ਤੇ ਜਿਹੜਾ ਬੁਲਾਉਂਦਾ ਹੀ ਨਹੀਂ। ਇਹ ਚਾਰ ਬਚਨ ਹੈ। ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ, ਜਿਹੜਾ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਵੇ, ਤੁਹਾਡੀ ਕੀ ਕਿਰਪਾ ਏ? ਸੱਚ ਕਰਕੇ ਜਾਣਿਓ, ਕਲਗੀਧਰ ਮਹਾਰਾਜ ਜੀ ਕਹਿਣ ਲੱਗੇ, ਜਿਹੜਾ ਚੜ੍ਹਦੀ ਕਲਾ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇਗਾ, ਸਾਡੇ ਵੱਲ ਉਹਦਾ ਮੁਖ ਹੋਵੇਗਾ, ਅਸੀਂ ਸਾਰੀ ਉਹ ਕਿਰਪਾ ਉਹਦੇ ਤੇ ਕਰਾਂਗੇ। ਆਖੋ ਸਤਿਨਾਮ ਸ੍ਰੀ। ਕਹਿੰਦੇ ਫਤਿਹ ਦੇ ਵਿੱਚ ਹੀ ਖੁਸ਼ੀਆਂ ਦੇ ਦੇਵਾਂਗੇ ਸਾਰੀਆਂ ਆਪਣੀਆਂ। ਜੰਗਲਾਂ ਨੂੰ ਜਾਣ ਦੀ ਲੋੜ ਨਹੀਂ, ਸਰੀਰ ਤੇ ਸਵਾਹ ਮਲਣ ਦੀ ਲੋੜ ਨਹੀਂ, ਜੜਾਵਾਂ ਲੱਖਣ ਦੀ ਲੋੜ ਨਹੀਂ, ਵਹਿਮਾਂ ਭਰਮਾਂ ਦੇ ਵਿੱਚ ਪੈਣ ਦੀ ਲੋੜ ਨਹੀਂ, ਕਰਮ ਕਾਂਡ ਕਮਾਉਣ ਦੀ ਜ਼ਰੂਰਤ ਨਹੀਂ, ਫਤਿਹ ਦੇ ਵਿੱਚ ਹੀ ਸਾਰਾ ਕੁਝ ਦੇ ਦੇਵਾਂਗੇ। ਤੇ ਜਿਹਨੂੰ ਗੁਰੂ ਦੀਆਂ ਖੁਸ਼ੀਆਂ ਹੀ ਮਿਲ ਗਈਆਂ, ਉਹਦਾ ਪਿੱਛੇ ਕੀ ਰਹਿ ਗਿਆ ਪਿਆਰਿਓ? ਜਿਹਨੂੰ ਗੁਰੂ ਦੀ ਖੁਸ਼ੀ ਉਹ ਪ੍ਰਾਪਤ ਹੋ ਗਈ, ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਤੇ ਸਾਰੀ ਦੁਨੀਆ ਤੁਰੀ ਫਿਰਦੀ ਹੈ, ਹੋਰ ਕੀ ਭਾਲਦੇ ਆ? ਅਸੀਂ ਸਾਰੇ ਅਰਦਾਸਾਂ ਕਰਾਉਣੇ ਆ ਗੁਰੂ ਘਰ, ਕਿਸੇ ਦੀ ਕੋਈ ਅਰਦਾਸ ਹੁੰਦੀ ਹੈ, ਕਿਸੇ ਦੀ ਕੋਈ ਅਰਦਾਸ ਹੁੰਦੀ ਹੈ, ਕੋਈ ਦੁੱਖਾਂ ਦੀ ਨਿਵਰਤੀ ਚਾਹੁੰਦਾ ਹੈ, ਕੋਈ ਮਨ ਭਾਉਂਦੀਆਂ ਇੱਛਾਵਾਂ ਪ੍ਰਾਪਤ ਕਰਨੀਆਂ ਚਾਹੁੰਦਾ ਹੈ। ਇਹ ਹੈ ਕਾਹਦੇ ਵਾਸਤੇ? ਇੱਕ ਗੁਰੂ ਦੀ ਖੁਸ਼ੀ ਹੈ ਤਾਂ ਹੀ ਹੈ ਨਾ। ਜਦੋਂ ਮਨ ਇੱਛਾ ਸਾਡੀਆਂ ਪੂਰੀਆਂ ਹੋ ਗਈਆਂ ਤੇ ਗੁਰੂ ਦੀ ਖੁਸ਼ੀ ਉਹ ਪ੍ਰਾਪਤ ਹੋਣੀ ਹੈ ਸਾਨੂੰ। ਤਾਂ ਫਿਰ ਅਸੀਂ ਕਹਿੰਦੇ ਆ ਨਾ, ਸਾਡੇ ਤੇ ਗੁਰੂ ਸਾਹਿਬ ਮਹਾਰਾਜ ਜੀ ਦੀ ਬੜੀ ਕਿਰਪਾ ਹੈ। ਬੇਨਤੀ ਨੂੰ ਅੱਗੇ ਤੋਰਾਂ। ਦੂਜਾ ਬਚਨ ਭਾਈ ਦਇਆ ਸਿੰਘ ਨੇ ਪੁੱਛਿਆ, ਮਹਾਰਾਜ, ਕਈ ਗੁਰਸਿੱਖ ਹੁੰਦੇ ਨੇ ਕਿ ਫਤਿਹ ਬੁਲਾ ਦਈਏ ਤੇ ਉਹਨਾਂ ਦਾ ਧਿਆਨ ਨਹੀਂ ਹੁੰਦਾ ਤੇ ਅੱਗੇ ਲੰਘ ਜਾਈਦਾ, ਬਾਅਦ ਵਿੱਚ ਫਤਿਹ ਬੁਲਾਉਂਦੇ ਨੇ, ਮਹਾਰਾਜ ਉਹਨਾਂ ਤੇ ਤੁਹਾਡੀ ਕੀ ਕਿਰਪਾ ਏ? ਕਲਗੀਧਰ ਮਹਾਰਾਜ ਜੀ ਕਹਿਣ ਲੱਗੇ, ਉਹਨਾਂ ਵੱਲ ਸਾਡਾ ਸੱਜਾ ਮੋਢਾ ਹੋਵੇਗਾ। ਆਖੋ ਸਤਿਨਾਮ ਸ੍ਰੀ।
ਹੁਣ ਸੋਚਿਓ ਕਿ ਮੋਢੇ ਦੀ ਕੀ ਲੋੜ, ਤੇ ਕੀ ਲੋੜ ਹੈ ਮੋਢੇ ਦੀ? ਇਹ ਗੱਲ ਪੁੱਛੀਏ ਭਾਈ ਮੱਖਣ ਸ਼ਾਹ ਲੁਬਾਣੇ ਨੂੰ, ਜਿਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਇੱਕੋ ਹੀ ਬੇਨਤੀ ਕੀਤੀ ਸੀ, ਮਹਾਰਾਜ ਮੋਢਾ ਲਾ ਕੇ ਮੇਰਾ ਬੇੜਾ ਪਾਰ ਕਰ ਦਿਓ। ਤੇ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਨੇ ਪੰਜ ਮੋਹਰਾਂ ਰੱਖੀਆਂ ਨਾ ਮਹਾਰਾਜ ਜੀ ਦੇ ਅੱਗੇ, ਬਾਬੇ ਬਕਾਲੇ ਦੀ ਧਰਤੀ ਤੇ ਜਾ ਕੇ, ਜਿੱਥੇ ਵੱਖ-ਵੱਖ ਮੰਜੀਆਂ ਲਾ ਕੇ, ਗੱਦੀਆਂ ਲਾ ਕੇ ਗੁਰੂ ਬਣੇ ਬੈਠੇ ਸਨ ਲੋਕ, ਉਹਨੂੰ ਪਰਖਣ ਆਈ ਕਿ ਮਹਾਰਾਜ ਅਸਲ ਗੁਰੂ ਕੌਣ ਨੇ। ਇਸ ਤਰ੍ਹਾਂ ਕਰਦਿਆਂ ਕਰਦਿਆਂ ਤਰਤੀਬ ਸੁੱਝੀ, ਪੰਜ ਪੰਜ ਮੋਹਰਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਸਾਰਿਆਂ ਨੇ। ਕਿਸੇ ਨੇ ਤਥਾਸਤੂ ਆਖਿਆ, ਕਿਸੇ ਨੇ ਕਿਹਾ ਤੇਰੇ ਤੇ ਬੜੀ ਕਿਰਪਾ ਹੋਵੇਗੀ, ਪਰ ਕਿਸ ਗੱਲ ਦੀ ਕਿਰਪਾ, ਕਿਸ ਗੱਲ ਦਾ ਧੰਨਵਾਦ, ਕਿਸੇ ਨੇ ਨਾਂ ਵੀ ਨਹੀਂ ਲਿਆ। ਫਿਰ ਪੁੱਛਿਆ ਕੋਈ ਹੋਰ ਵੀ ਗੁਰੂ ਹੈ, ਕੋਈ ਜਪੀ ਤਪੀ ਇੱਥੇ ਹੈ ਇਸ ਧਰਤੀ ਤੇ? ਉੱਥੋਂ ਦੇ ਪੁੱਛਣ ਵਾਲਿਆਂ ਨੂੰ ਪਤਾ ਲੱਗਾ ਕਿ ਇੱਕ ਗੁਰੂ ਹੈ ਸਿੱਖਾਂ ਦੇ ਗੁਰੂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਸਭ ਤੋਂ ਛੋਟੇ ਸੁਪੁੱਤਰ ਤੇਗ ਬਹਾਦਰ, ਜਿਹੜੇ ਆਪਣੇ ਮਹਿਲਾਂ ਦੇ ਨਾਲ, ਮਾਤਾ ਗੁਜਰ ਕੌਰ ਦੇ ਨਾਲ ਭੋਰੇ ਦੇ ਵਿੱਚ ਭਗਤੀ ਕਰ ਰਹੇ ਨੇ, ਬੰਦਗੀ ਕਰ ਰਹੇ ਨੇ, ਜਿਨ੍ਹਾਂ ਨੇ ਕੋਈ ਵੀ ਗੱਦੀ ਨਹੀਂ ਲਾਈ ਆਪਣੀ, ਜਿਹੜੇ ਅੱਜ ਤੀਕਰ ਪ੍ਰਗਟ ਹੀ ਨਹੀਂ ਹੋਏ, ਬਾਹਰ ਹੀ ਨਹੀਂ ਆਏ ਭੋਰੇ ਦੇ ਵਿੱਚੋਂ। ਭਾਈ ਮੱਖਣ ਸ਼ਾਹ ਲੁਬਾਣੇ ਨੇ ਸੋਚਿਆ ਕਿ ਉਹੀ ਅਸਲ ਗੁਰੂ ਹੋਣਗੇ, ਕਿਉਂਕਿ ਅਸਲ ਗੁਰੂ ਉਹ ਹੈ ਜਿਹੜਾ ਆਪਣਾ ਆਪ ਨਾ ਜਨਾਵੇ। ਤ੍ਰੇਤਾ ਯੁੱਗ ਆਇਆ, ਦੁਆਪਰ ਆਇਆ, ਸਾਧ ਸੰਗਤ ਜੀ, 33 ਕਰੋੜ ਦੇਵੀ ਦੇਵਤੇ ਹੋਏ ਨੇ, ਦੈਤ ਹੋਏ ਨੇ, ਸਾਧੂ ਸੰਤ ਹੋਏ ਨੇ, ਸਾਰਿਆਂ ਨੇ ਆਪਣਾ ਆਪ ਜਨਾਇਆ। ਕਿਸੇ ਨੇ ਇਸਤਰੀ ਦੇ ਪਿੱਛੇ ਜੰਗ ਕੀਤਾ, ਕਿਸੇ ਨੇ ਜ਼ਮੀਨ ਦੇ ਪਿੱਛੇ ਜੰਗ ਯੁੱਧ ਕੀਤੇ, ਕਿਸੇ ਨੇ ਜੂਏ ਦੇ ਵਿੱਚ ਹਾਰ ਕਰਕੇ ਮਹਾਂਭਾਰਤ ਕਰ ਲਈ, ਪਰ ਕਿਸੇ ਨੇ ਵੀ ਸਾਧ ਸੰਗਤ ਜੀ ਅਕਾਲ ਪੁਰਖ ਨੂੰ ਨਹੀਂ ਜਨਾਇਆ। ਈਸਾਈ ਮਤ ਨੂੰ ਪੜ੍ਹੀਏ, ਜਿਸ ਦਾ ਇਹ ਕਹਿਣਾ ਹੈ, ਯਿਸੂ ਮਸੀਹ ਦਾ ਇਹ ਕਹਿਣਾ ਹੈ ਕਿ ਮੈਂ ਤੁਹਾਡਾ ਮਾਲਕ ਹਾਂ, ਆਜੜੀ ਹਾਂ, ਤੁਸੀਂ ਮੇਰੇ ਚੇਲੇ ਚਾਟੜੇ ਹੋ, ਤੁਸੀਂ ਮੇਰੀਆਂ ਭੇਡਾਂ ਬੱਕਰੀਆਂ। ਆਖੋ ਸਤਿਨਾਮ ਸ੍ਰੀ। ਕਿੱਥੇ ਗੱਲ ਜਾਂਦੀ ਹੈ? ਸਾਡੇ ਗੁਰੂ ਨੇ ਕੀ ਆਖਿਆ? ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਉਹਨਾਂ ਨੇ ਗੁਰੂ ਚੇਲੇ ਦੀ ਸੰਧੀ ਜਾਨਵਰਾਂ ਦੇ ਵਿੱਚ ਨਹੀਂ ਵੰਡੀ। ਸਾਨੂੰ ਉਹਨਾਂ ਨੇ ਜਾਨਵਰਾਂ ਦਾ ਨਾਂ ਨਹੀਂ ਦਿੱਤਾ। ਕਿਤੇ ਵੀ ਇਤਿਹਾਸ ਦੇ ਵਿੱਚ ਲਿਖਿਆ ਹੋਵੇ ਕਿ ਕਲਗੀਧਰ ਮਹਾਰਾਜ ਜੀ ਨੇ ਸਾਨੂੰ ਭੇਡਾਂ ਬੱਕਰੀਆਂ ਆਖਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੇ ਇਹ ਬਚਨ ਕਹੇ ਨੇ, ਇਨਹੀ ਕੀ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਸਮੇਂ ਦੇ ਗੁਰੂ, ਸਾਰੀਆਂ ਸ਼ਕਤੀਆਂ ਮਹਾਰਾਜ ਜੀ ਦੇ ਕੋਲ। ਤੇ ਕਲਗੀਧਰ ਮਹਾਰਾਜ ਜੀ ਕਹਿੰਦੇ, ਇਹ ਖਾਲਸੇ ਪੰਥ ਦੇ ਕਰਕੇ ਅਸੀਂ ਗੁਰੂ, ਨਹੀਂ ਤੇ ਸਾਨੂੰ ਕੌਣ ਜਾਣਦਾ ਸੀ? ਸਾਡੇ ਵਰਗੇ ਤਾਂ ਕਈ ਕਰੋੜ ਗਰੀਬ ਦੁਨੀਆ ਤੇ ਤੁਰੇ ਫਿਰਦੇ ਨੇ।
ਇਹ ਮਹਾਰਾਜ ਜੀ ਨੇ ਵਡਿਆਈ ਦਿੱਤੀ। ਪਰ ਉਹ ਵਿਚਾਰ ਮੈਂ ਮੁੜ ਕਰਕੇ ਬੇਨਤੀ ਤੇ ਵਾਪਸ ਆਵਾਂ, ਕਿਉਂਕਿ ਜਦੋਂ ਅੱਗੇ ਤੁਰ ਜਾਈਏ ਫਿਰ ਬਚਨ ਵਿਸਰ ਜਾਂਦਾ ਹੈ। ਮੈਂ ਬੇਨਤੀ ਕਰ ਰਿਹਾ ਸੀ, ਕਿਸੇ ਨੇ ਕਿਸੇ ਦੇ ਪਿੱਛੇ ਲੱਗ ਕੇ ਜੰਗ ਕੀਤੀ, ਕਿਸੇ ਨੇ ਭੇਡਾਂ ਬੱਕਰੀਆਂ ਕਿਹਾ, ਪਰ ਕਲਗੀਧਰ ਮਹਾਰਾਜ ਜੀ ਨੇ ਸਾਨੂੰ ਖੁਦ ਖੁਦਾ ਦਾ ਖਿਤਾਬ ਦਿੱਤਾ, ਅਕਾਲ ਪੁਰਖ ਦਾ ਖਿਤਾਬ ਵੀ ਸਾਨੂੰ ਦੇ ਦਿੱਤਾ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਕਲਗੀਧਰ, ਖਿਮਾ ਕਰਨਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਜਾ ਕਰਕੇ ਭਗਤੀ ਕਰਦਿਆਂ ਦੇ ਪੰਜ ਮੋਹਰਾਂ ਰੱਖੀਆਂ। ਜਦੋਂ ਪੰਜ ਮੋਹਰਾਂ ਵੇਖੀਆਂ, ਨਮਸਕਾਰ ਪ੍ਰਵਾਨ ਕੀਤੀ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਸੁੱਖੀਆਂ ਸਨ 500 ਤੇ ਰੱਖਦਾ ਪਿਆ ਪੰਜ। ਆਖੋ ਸਤਨਾਮ ਸ੍ਰੀ। ਹੁਣ 500 ਰੱਖੀਆਂ, ਖਿਮਾ ਕਰਨਾ, ਪੰਜ ਰੱਖੀਆਂ, ਸੁੱਖੀਆਂ ਸੀ 500। ਵਿਸ਼ਵਾਸ ਨਹੀਂ ਆਇਆ। ਮਹਾਰਾਜ ਜੀ ਕਹਿੰਦੇ, ਜਿਹੜਾ ਇੱਧਰ ਦੀ ਹੋ ਕੇ ਸਾਡਾ ਸੱਜਾ ਮੋਢਾ ਤੇ ਵੇਖ। ਤੇ ਜਦੋਂ ਮੋਢੇ ਦੇ ਦਰਸ਼ਨ ਕੀਤੇ, ਮੋਢੇ ਦੇ ਉੱਪਰ ਕਵੀ ਭਾਈ ਸੰਤੋਖ ਸਿੰਘ ਕਹਿੰਦੇ ਮਹਾਰਾਜ ਜੀ ਦੇ ਜ਼ਖਮ ਹੋਏ ਸਨ, ਜ਼ਖਮ। ਇਹ ਕੌਤਕ ਹੈ ਮਹਾਰਾਜ ਜੀ ਦਾ, ਇਹ ਕਰਾਮਾਤ ਹੈ ਗੁਰੂ ਸਾਹਿਬ ਮਹਾਰਾਜ ਜੀ ਦੀ। ਤੇ ਭਾਈ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਗੁਰੂ ਨੇ ਮੋਢੇ ਨਾਲ ਲਾ ਕਰਕੇ ਪਾਰ ਕੀਤਾ ਸੀ। ਤੇ ਜਿਹਨੂੰ ਗੁਰੂ ਦਾ ਮੋਢਾ ਮਿਲ ਜਾਵੇ ਉਹਦਾ ਤੇ ਸਾਧ ਸੰਗਤ ਜੀ, ਜੇ ਮੱਖਣ ਸ਼ਾਹ ਦਾ ਬੇੜਾ ਪਾਰ ਹੋ ਸਕਦਾ, ਫਿਰ ਸਾਡਾ ਕਿਉਂ ਨਹੀਂ ਹੋ ਸਕਦਾ? ਤੀਜਾ ਬਚਨ ਹੈ, ਜਿਹੜਾ ਧੀਮੀ ਆਵਾਜ਼ ਦੇ ਵਿੱਚ ਫਤਿਹ ਬੁਲਾਵੇ। ਮੰਨ ਲਓ ਕਿ ਤੁਸੀਂ ਫਤਿਹ ਬੁਲਾਈ ਹੈ, ਉਹ ਅਗਲਾ ਸਿੰਘ ਅੱਗੇ ਚਲਿਆ ਗਿਆ, ਉਹਨੇ ਮਗਰੋਂ ਦੀ ਜਾ ਕਰਕੇ ਜਵਾਬ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਭਾਈ ਦਇਆ ਸਿੰਘ ਨੇ ਪੁੱਛਿਆ, ਮਹਾਰਾਜ ਤੁਹਾਡੀ ਕੀ ਕਿਰਪਾ ਹੋਵੇਗੀ ਉਹਨਾਂ ਤੇ? ਮਹਾਰਾਜ ਕਹਿਣ ਲੱਗੇ, ਜਿੱਥੇ ਚੜ੍ਹਦੀ ਕਲਾ ਦੇ ਨਾਲ ਫਤਿਹ ਬੁਲਾਉਣ ਵਾਲੇ ਗੁਰਸਿੱਖਾਂ ਦੇ ਵੱਲ ਸਾਡਾ ਮੁਖ ਹੋਵੇਗਾ, ਧੀਮੀ ਆਵਾਜ਼ ਵਿੱਚ ਫਤਿਹ ਬੁਲਾਉਣ ਵਾਲੇ ਗੁਰਸਿੱਖਾਂ ਦੇ ਵੱਲ ਸਾਡਾ ਸੱਜਾ ਮੋਢਾ, ਜਿਹੜੇ ਧੀਮੀ ਆਵਾਜ਼ ਦੇ ਵਿੱਚ ਅੱਗੇ ਜਾ ਕੇ ਫਤਿਹ ਬੁਲਾਉਂਦੇ ਨੇ ਲੰਘ ਕਰਕੇ, ਮਹਾਰਾਜ ਕਹਿੰਦੇ ਸਾਡੀ ਉਹਨਾਂ ਤੇ ਵੀ ਕਿਰਪਾ ਹੋਵੇਗੀ, ਸਾਡਾ ਉਹਨਾਂ ਦੇ ਵੱਲ ਖੱਬਾ ਮੋਢਾ ਹੋਵੇਗਾ। ਆਖੋ ਸਤਨਾਮ ਸ੍ਰੀ। ਮਹਾਰਾਜ ਜੀ ਦਾ ਓਟ ਆਸਰਾ ਤੇ ਆਸਰਾ ਹੀ ਹੈ ਨਾ। ਅੱਜ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਕਿਵੇਂ ਤੱਕਦੇ ਹਾਂ, ਇਹ ਸਾਡੇ ਹੱਥਾਂ ਦੇ ਵੱਸ ਹੈ। ਸੋਚਣਗੇ ਇਹਨਾਂ ਦੇ ਬੱਚਿਆਂ ਨੂੰ ਅਕਲ ਨਹੀਂ ਹੈ, ਇਹਨਾਂ ਦੇ ਬੱਚੇ ਅਨਪੜ੍ਹ ਨੇ। ਇੱਕ ਬਚਨ ਮੈਨੂੰ ਹੋਰ ਚੇਤੇ ਆ ਗਿਆ। ਅੱਜ ਅਸੀਂ ਸਤਿ ਸ੍ਰੀ ਅਕਾਲ ਨੂੰ ਸਤਿ ਸ਼੍ਰੀ ਅਕਾਲ ਬਣਾਤਾ। ਆਖੋ ਸਤਨਾਮ ਸ੍ਰੀ, ਬੋਲੋ ਸਾਰੇ ਸਤਨਾਮ ਸ੍ਰੀ। ਤਗੜੇ ਹੋਵੋ, ਪ੍ਰਸ਼ਾਦਾ ਲੱਗਦਾ ਛਕਿਆ ਨਹੀਂ ਤੁਸੀਂ ਮੈਨੂੰ, ਕੋਈ ਚਾਹ ਪਾਣੀ ਤੇ ਪੀਤਾ ਹੀ ਹੋਊਗਾ, ਤਗੜੇ ਹੋਵੋ ਥੋੜੇ, ਜਵਾਬ ਦਿਆ ਕਰੋ। ਸਤਿ ਸ੍ਰੀ ਅਕਾਲ ਨੂੰ ਕੀ ਬਣਾ ਦਿੱਤਾ? ਪਹਿਲਾਂ ਸਤਿ ਸ੍ਰੀ ਅਕਾਲ ਸੀ, ਫਿਰ ਆਈ ਸਤਿ ਸ੍ਰੀ ਅਕਾਲ। ਆ ਹੁਣ ਵਾਲੇ ਬੱਚਿਆਂ ਨੇ ਫੁੱਫੜ ਨੂੰ ਫੁੱਫੂ, ਭੂਆ ਜੀ ਨੂੰ ਭੂਈ, ਸਾਧ ਸੰਗਤ ਜੀ ਮਾਸੀ ਨੂੰ ਮੌਸੀ, ਮਾਸੜ ਨੂੰ ਮੌਸੜ।
ਤੇ ਜਿਹੜੇ ਸਾਡੇ ਦਾਦਾ ਦਾਦੀ ਜੀ ਸਨ, ਉਹਨਾਂ ਨੂੰ ਅੰਕਲ ਤੇ ਆਂਟੀ ਬਣਾਤਾ। ਆਖੋ ਸਤਨਾਮ ਸ੍ਰੀ। ਕੀ ਕਹਿੰਦੇ ਆ? ਅੰਕਲ ਜੀ। ਥੋੜਾ ਕੁ ਚਿੱਟਾ ਦਾੜਾ ਕਿਸੇ ਦਾ ਆ ਜੇ ਨਾ, ਅੰਕਲ ਆ ਰਿਹਾ, ਆਂਟੀ ਆ ਰਹੀ। ਸਾਡੇ ਘਰਾਂ ਦੇ ਵਿੱਚ ਅੰਕਲ ਤੇ ਆਂਟੀ ਕਿਹਨੂੰ ਕਿਹਾ ਜਾਂਦਾ ਸੀ? ਜਿਹੜੇ ਘਰਾਂ ਦੇ ਵਿੱਚ ਸਾਫ਼ ਸਫਾਈਆਂ ਦਾ ਕੰਮ ਕਰਦੇ ਆ, ਉਹਨਾਂ ਨੂੰ ਕੀ ਕਹਿੰਦੇ ਸਾਂ? ਅੰਕਲ ਤੇ ਆਂਟੀ। ਇਹ ਕਰਮਚਾਰੀ ਨੇ। ਇਹ ਅੰਕਲ ਤੇ ਆਂਟੀ ਕਰਮਚਾਰੀਆਂ ਦਾ ਨਾਂ ਸੀ। ਅਸੀਂ ਆਪਣੇ ਦਾਦੇ ਦਾਦੀਆਂ ਦਾ ਹੀ ਪਾਤਾ, ਚਾਚੇ ਤਾਈਆਂ ਦਾ ਹੀ ਪਾਤਾ। ਤੇ ਖਿਮਾ ਕਰਿਓ, ਜਿੱਥੇ ਕੋਈ ਵੱਡਾ ਮਿਲੇ ਨਾ, ਸਾਡੇ ਤੋਂ ਵੱਡੀ ਉਮਰ ਦਾ ਮਿਲੇ, ਉਹਨੂੰ ਭਾਈ ਸਾਹਿਬ ਕਹਿ ਕੇ ਬੁਲਾਈਦਾ। ਭਾਈ ਸਾਹਿਬ। ਜੇ ਭਾਈ ਸਾਹਿਬ ਨਹੀਂ ਨਾ ਕਹਿ ਸਕਦੇ, ਫਿਰ ਵੀਰ ਜੀ ਆਖੀਦਾ। ਜੇ ਵੀਰ ਜੀ ਨਹੀਂ ਕਹਿ ਸਕਦੇ, ਜੇ ਕੋਈ ਸਿੰਘ ਹੈ ਖਾਲਸਾ ਜੀ ਕਹਿ ਦਓ। ਜੇ ਖਾਲਸਾ ਜੀ ਨਹੀਂ ਕਹਿ ਸਕਦੇ, ਬਾਬਾ ਜੀ ਕਹਿ ਲਓ। ਇੰਨਾ ਕੁ ਪ੍ਰਮਾਣ ਹੈ। ਪਰ ਅਸੀਂ ਜਣੇ ਖਣੇ ਨੂੰ ਅੰਕਲ, ਜਣੇ ਖਣੇ ਨੂੰ ਆਂਟੀ, ਸਾਰੇ ਰਿਸ਼ਤੇ ਹੀ ਬਦਲ ਦਿੱਤੇ। ਇੰਨੀ ਸਾਡੇ ਵਿੱਚ ਹੀਣੀ ਮੱਤ ਆ ਗਈ। ਤਾਂ ਦਾਦਾ ਜੀ ਨੂੰ ਦਾਦੂ ਬਣਾਤਾ ਤੇ ਦਾਦੀ ਨੂੰ ਦੂਦੀ ਵੀ ਫਿਰ ਆਖਿਆ ਕਰੋ। ਹੁਣ ਕਿਸੇ ਨੂੰ ਪੁੱਛੀਏ, ਤੇਰੇ ਦਾਦਾ ਜੀ ਕੀ ਕਰਦੇ ਨੇ? ਮੇਰੇ ਦਾਦੂ ਜੀ ਆਹ ਕਰਦੇ ਨੇ। ਹੁਣ ਦਾਦੀ ਨੂੰ ਦੂਦੀ ਫਿਰ ਕਿਉਂ ਨਹੀਂ ਕਹਿੰਦੇ ਆਪਾਂ? ਫਿਰ ਦਾਦੇ ਨੂੰ ਦਾਦੂ ਕਹਿ ਦਿੱਤਾ, ਪਿੱਛੇ ਰਹਿ ਗਿਆ ਦਾਦੀ, ਦਾਦੀ ਨੂੰ ਦੂਦੀ ਬਣਾਓ। ਅਗਲੇ ਨੇ ਵੱਟ ਕੇ ਚਪੇੜ ਨਾ ਮੂੰਹ ਤੇ ਮਾਰੀ ਤੇ ਪਤਾ ਲੱਗੂ। ਆਖੋ ਸਤਨਾਮ ਸ੍ਰੀ। ਉਹਨੇ ਕਹਿਣਾ ਦੂਦੀ ਕਹਿਣਾ ਮੈਨੂੰ, ਬੇਇੱਜ਼ਤੀ ਵਾਲਾ ਸ਼ਬਦ ਹੈ ਨਾ। ਪਰ ਉਹ ਵਿਚਾਰ ਅੱਜ ਕੱਲ੍ਹ ਤੇ ਮੇਰੇ ਵਰਗਿਆਂ ਨੇ ਸਤਿ ਸ੍ਰੀ ਅਕਾਲ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬਣਾਇਆ, ਉਸ ਤੋਂ ਬਾਅਦ ਸਤਿ ਸ਼੍ਰੀ ਅਕਾਲ ਬਣਾਇਆ। ਤਾਂ ਇੱਕ ਆ ਸਾਡੇ ਵਿੱਚ ਇੱਕ ਹੋਰ ਚੀਜ਼ ਵੜ ਗਈ, ਭਾਜੀ। ਭਾਜੀ ਕਿਹਨੂੰ ਆਖਿਆ ਜਾਂਦਾ ਸੀ? ਜਿਹਦੇ ਨਾਲ ਅਸੀਂ ਆਪਣੀ ਧੀ ਵਿਆਹੀ ਹੁੰਦੀ ਹੈ, ਸਾਡੇ ਘਰ ਦੇ ਬੱਚੇ ਭਾਈਏ ਨੂੰ ਭਾਜੀ ਕਹਿੰਦੇ ਸਨ। ਭਾਜੀ ਉਹ ਕਹਿੰਦੇ ਨਾ ਆਪਾਂ ਉਹਨਾਂ ਨੂੰ। ਪਰ ਇਹ ਰਿਸ਼ਤਾ ਅਸੀਂ ਵਿਗਾੜ ਕੇ ਰੱਖਤਾ। ਜਣੇ ਖਣੇ ਨੂੰ ਭਾਜੀ ਉਰੇ ਆਇਓ, ਭਾਜੀ ਐਂ ਕਰਿਓ, ਭਾਜੀ ਇਸ ਤਰ੍ਹਾਂ ਕਰਿਓ। ਜਣੇ ਖਣੇ ਨੂੰ ਆਪਣੇ ਰਿਸ਼ਤੇ ਵੰਡੀ ਜਾਂਦੇ ਆ। ਇਹ ਵੀ ਸ਼ਬਦ ਵਿਗਾੜਦਾ। ਪਰ ਸੱਚ ਕਰਕੇ ਜਾਣਿਓ, ਨਾ ਵੀਰ ਜੀ ਸਾਡੇ ਵਿੱਚ ਰਿਹਾ। ਮੈਂ ਖਿਮਾ ਕਰਨਾ, ਸ਼ੁਰੂ ਤੋਂ ਬੇਨਤੀ ਕਰਾਂ, ਨਾ ਦਾਦਾ ਜੀ ਸਾਡੇ ਵਿੱਚ ਰਿਹਾ, ਨਾ ਦਾਦੀ ਜੀ ਰਹੀ, ਨਾ ਮਾਤਾ ਜੀ, ਨਾ ਪਿਤਾ ਜੀ। ਹੁਣ ਤੇ ਮਾਤਾਵਾਂ ਦਾ ਨਾਂ ਰੱਖਿਆ ਮੰਮਾ ਜੀ, ਮੰਮੀਏ। ਮਾਤਾ ਕੋਈ ਵੀ ਨਹੀਂ ਕਹਿੰਦਾ, ਮਾਤਾ ਜੀ ਕੋਈ ਵੀ ਨਹੀਂ ਕਹਿੰਦਾ, ਨਵੇਂ ਹੀ ਨਾਂ ਰੱਖ ਦਿੱਤੇ। ਰਹਿੰਦਾ ਖੂੰਹਦਾ ਆ ਸਾਧ ਸੰਗਤ ਜੀ, ਅੰਗਰੇਜ਼ੀ ਨੇ ਸਾਡੇ ਵਿੱਚ ਘਾਣ ਕੀਤਾ। ਅਸੀਂ ਮਾਤਾ ਤੋਂ ਮੰਮੀ ਤੱਕ ਆਏ, ਮੰਮਾ ਤੱਕ ਆਏ, ਤੇ ਹੁਣ ਤੇ ਮੌਮ ਡੈਡ ਤੇ ਆ ਗਏ ਆ। ਇਹ ਮੇਰੀ ਮੌਮ ਹੈ, ਇਹ ਮੇਰਾ ਡੈਡ ਹੈ। ਪਰ ਸੱਚ ਕਰਕੇ ਜਾਣਿਓ, ਅਸੀਂ ਰਿਸ਼ਤਿਆਂ ਦੀ ਤੋਹੀਨ ਕਰਦੇ ਹਾਂ। ਪਰ ਸਤਿ ਸ੍ਰੀ ਅਕਾਲ ਤੋਂ ਸਤਿ ਸ਼੍ਰੀ ਅਕਾਲ ਬਣਾਤਾ, ਸ਼ਬਦ ਹੀ ਵਿਗਾੜਤਾ। ਪਰ ਸੱਚ ਕਰਕੇ ਜਾਣਿਓ ਸਾਧ ਸੰਗਤ ਜੀ, ਜੇਕਰ ਇਵੇਂ ਅਸੀਂ ਤੋਂ ਟੁੱਟਦੇ ਰਹੇ ਨਾ ਪਿਆਰਿਓ, ਆਉਣ ਵਾਲੇ ਸਮੇਂ ਵਿੱਚ ਸਾਡਾ ਪਾਰ ਉਤਾਰਾ ਨਹੀਂ, ਅਸੀਂ ਰਿਸ਼ਤਿਆਂ ਦੀ ਕਦਰ ਨਹੀਂ ਕਰ ਸਕਾਂਗੇ। ਤੇ ਬੇਨਤੀ ਕਰ ਰਿਹਾ ਸੀ ਮੈਂ ਵਾਪਸ ਆਵਾਂ, ਜਦੋਂ ਕੋਈ ਤੁਹਾਡੇ ਤੋਂ ਵੱਡਾ ਮਿਲਦਾ ਹੈ, ਭਾਈ ਸਾਹਿਬ ਕਹਿ ਕਰਕੇ, ਵੀਰ ਜੀ ਕਹਿ ਕਰਕੇ ਫਤਿਹ ਬੁਲਾਇਆ ਕਰੋ। ਨਹੀਂ ਕੋਈ ਫਤਿਹ ਕਿਸੇ ਨੂੰ ਬੁਲਾਉਣੀ ਆਉਂਦੀ, ਸਤਿ ਸ੍ਰੀ ਅਕਾਲ ਬੜੀ ਚੜ੍ਹਦੀ ਕਲਾ ਨਾਲ ਬੁਲਾਇਆ ਕਰੋ। ਸਤਿ ਸ੍ਰੀ ਅਕਾਲ ਦਾ ਮਤਲਬ ਕਿ ਅਕਾਲ ਪੁਰਖ ਸੱਚਾ ਹੈ। ਸਤਿ ਤੋਂ ਭਾਵ ਸੱਚਾ, ਸ਼੍ਰੀ ਤੋਂ ਭਾਵ ਸ਼੍ਰੋਮਣੀ, ਅਕਾਲ ਤੋਂ ਭਾਵ ਉਹ ਅਕਾਲ ਪੁਰਖ ਪਰਮਾਤਮਾ। ਸਾਡੇ ਵੱਡੇ ਵਡੇਰਿਆਂ ਨੇ ਸਤਿ ਸ੍ਰੀ ਅਕਾਲ ਦੇ ਵਿੱਚ ਵੀ ਅਕਾਲ ਪੁਰਖ ਹੀ ਚੇਤੇ ਕਰਾਇਆ ਏ। ਅਕਾਲ ਦਾ ਅਰਥ ਕੀ ਕਰਾਂਗੇ? ਅਕਾਲ ਦਾ ਅਰਥ ਅਕਾਲ ਪੁਰਖ ਹੈ। ਪਾਰਾਵਾਰ ਤੋਂ ਰਹਿਤ, ਕਾਲ ਤੋਂ ਰਹਿਤ ਕੌਣ ਹੈ? ਉਹ ਪਰਮਾਤਮਾ। ਪਰ ਅਸੀਂ ਸਤਿ ਸ਼੍ਰੀ ਅਕਾਲ ਦਾ ਅਰਥ ਫਿਰ ਕੀ ਕਰਾਂਗੇ, ਦੱਸ ਦਿਓ। ਸਤਿ ਸ੍ਰੀ ਅਕਾਲ ਦਾ ਅਰਥ ਕੀ ਕਰਾਂਗੇ? ਸਾਧ ਸੰਗਤ ਜੀ, ਨਹੀਂ, ਇਹ ਸਾਡੇ ਵਿੱਚ ਕਮੀਆਂ ਨੇ। ਬੇਨਤੀ ਕਰਾਂ, ਭਾਈ ਮੱਖਣ ਸ਼ਾਹ ਲੁਬਾਣੇ ਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮਸਤਕ ਟੇਕਿਆ, ਸ਼ੁਕਰਾਨਾ ਕੀਤਾ। ਗੁਰੂ ਲਾਧੋ ਰੇ ਗੁਰੂ ਲਾਧੋ ਵਾਰਾ ਬਚਨ ਉਚਾਰ ਕਰਕੇ ਮਹਾਰਾਜ ਜੀ ਨੂੰ ਪ੍ਰਗਟ ਕੀਤਾ। ਇੱਕ ਮਹਾਰਾਜ ਜੀ ਦਾ ਮੋਢਾ ਹੀ ਲੱਗਿਆ ਸੀ ਨਾ, ਅੱਜ ਤੱਕ ਬਾਬੇ ਬਕਾਲੇ ਦੀ ਧਰਤੀ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਚੇਤੇ ਕਰਦੀ ਹੈ। ਤੇ ਚੌਥਾ ਬਚਨ ਭਾਈ ਦਇਆ ਸਿੰਘ ਨੇ ਪੁੱਛਿਆ ਸੀ, ਹੁਣ ਆਪਣੇ ਵੱਲ ਨਿਗਾਹ ਮਾਰੀਏ, ਜੋ ਹਾਲਤ ਅੱਜ ਸਾਡੀ ਹੋ ਗਈ ਹੈ, ਉਹਨਾਂ ਦੇ ਪਰਥਾਏ ਕਲਗੀਧਰ ਮਹਾਰਾਜ ਜੀ ਨੇ ਫਿਰ ਕੀ ਜਵਾਬ ਦਿੱਤਾ? ਭਾਈ ਦਇਆ ਸਿੰਘ ਜੀ ਕਹਿਣ ਲੱਗੇ, ਮਹਾਰਾਜ ਕਈ ਗੁਰਸਿੱਖ ਫਤਿਹ ਬੁਲਾਉਂਦੇ ਨਹੀਂ, ਉਹਨਾਂ ਵੱਲ ਤੁਹਾਡੀ ਕੀ ਕਿਰਪਾ ਦ੍ਰਿਸ਼ਟੀ ਹੈ, ਉਹਨਾਂ ਦੇ ਪਰਥਾਏ ਤੁਹਾਡਾ ਕੀ ਕਹਿਣਾ ਹੈ? ਤੇ ਸੱਚ ਕਰਕੇ ਜਾਣਿਓ, ਕਲਗੀਧਰ ਮਹਾਰਾਜ ਜੀ ਕਹਿਣ ਲੱਗੇ, ਖਾਲਸਾ ਜੀ, ਜਿਹੜੇ ਸਾਡੇ ਸਿੱਖ ਫਤਿਹ ਨਹੀਂ ਨਾ ਬੁਲਾਉਂਦੇ, ਫਤਿਹ ਦਾ ਜਵਾਬ ਨਹੀਂ ਦਿੰਦੇ, ਉਹਨਾਂ ਵੱਲ ਸਾਡੀ ਪਿੱਠ ਹੋਵੇਗੀ। ਆਖੋ ਸਤਿਨਾਮ ਸ੍ਰੀ। ਦੁਨੀਆ ਤੇ ਭਰਾ ਮੁੱਕਰ ਜਾਵੇ ਤਾਂ ਵੀ ਸਰ ਜਾਂਦਾ ਏ, ਮਾਤਾ ਪਿਤਾ ਸਾਥ ਛੱਡ ਦੇਣ ਤਾਂ ਵੀ ਸਰ ਜਾਂਦਾ ਏ, ਭੈਣ ਭਾਈ ਮੁੱਕਰ ਜਾਣ ਤਾਂ ਵੀ ਸਰ ਜਾਂਦਾ ਏ, ਪਰ ਜਿੱਦਣ ਗੁਰੂ ਸਾਡੇ ਤੋਂ ਪਾਸਾ ਵੱਟ ਗਿਆ ਫਿਰ ਨਹੀਂ ਸਰਨਾ। ਜਿੱਦਣ ਗੁਰੂ ਨੇ ਮੂੰਹ ਮੋੜ ਲਿਆ, ਫਿਰ ਨਾ ਤੇ ਇਸ ਲੋਕ ਦੇ ਵਿੱਚ ਸਾਨੂੰ ਢੋਈ ਮਿਲਣੀ ਹੈ ਤੇ ਨਾ ਹੀ ਸਾਧ ਸੰਗਤ ਜੀ ਪਰਲੋਕ ਦੇ ਵਿੱਚ ਸਾਨੂੰ ਢੋਈ ਮਿਲਣੀ ਹੈ। ਰਹੋ ਵਿਚਾਰ, ਇਹ ਫਤਿਹ ਬੁਲਾਉਣ ਦਾ ਇੰਨਾ ਵੱਡਾ ਮਹਾਤਮ ਹੈ। ਜਦੋਂ ਵੀ ਕੋਈ ਗੁਰਸਿੱਖ ਮਿਲੇ, ਕੋਈ ਦੀਵਾਨ ਸਜੇ, ਸਾਧ ਸੰਗਤ ਜੀ ਗੱਜ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਇਹ ਫਤਿਹ ਬੁਲਾਇਆ ਕਰੋ। ਇਹਦੇ ਵਿੱਚ ਗੁਰੂ ਸਾਹਿਬ ਮਹਾਰਾਜ ਜੀ ਦੀ ਬੜੀ ਕਿਰਪਾ ਏ। ਕਿਵੇਂ ਕਿਵੇਂ ਕਿਰਪਾ ਤੁਹਾਡੇ ਨਾਲ ਸਾਂਝ ਪਾਈ ਹੈ। ਆਓ ਅਸੀਂ ਸਤਿਗੁਰੂ ਕਲਗੀਧਰ ਮਹਾਰਾਜ ਅੰਮ੍ਰਿਤ ਕੇ ਦਾਤੇ, ਸ਼ਾਹੀ ਸ਼ਹਿਨਸ਼ਾਹ ਅਵਤਾਰ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਕਲਗੀਆਂ ਵਾਲੇ, ਬਾਜਾਂ ਵਾਲੇ ਪਿਤਾ ਧੰਨ ਸ਼੍ਰੀ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਵੱਲੋਂ ਖਾਲਸਾ ਸਾਜਨਾ ਦਿਵਸ ਜੋ ਸਜਾਇਆ ਗਿਆ ਸੀ, ਜਿਸ ਦਿਨ ਪੰਜਾਂ ਪਿਆਰਿਆਂ ਦੀ ਚੋਣ ਕੀਤੀ ਗਈ ਸੀ, ਖਾਲਸੇ ਪੰਥ ਨੂੰ ਨਵਾਂ ਇੱਕ ਰੂਪ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਿੱਤਾ ਸੀ।
ਅੱਜ ਅਸੀਂ ਉਹ ਦਿਨ ਮਨਾ ਰਹੇ ਹਾਂ ਗੁਰ ਪਿਆਰਿਓ, ਅੱਜ 1 ਵਿਸਾਖ ਦੀ ਸੰਗਰਾਂਦ ਹੈ, ਵਿਸਾਖ ਦਾ ਮਹੀਨਾ ਹੈ, ਸੰਮਤ 555 ਵਾਲਾ ਦਿਨ ਚੱਲ ਰਿਹਾ ਹੈ। ਜਿਵੇਂ ਸਾਡੇ ਸਾਲ ਬਦਲਦੇ ਨੇ, ਇਵੇਂ ਗੁਰਸਿੱਖ ਧਰਮ ਦੇ ਵਿੱਚ ਸੰਮਤ ਬਦਲਦੀ ਹੈ। ਜਿਵੇਂ ਅਸੀਂ 550 ਸਾਲਾ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਨਾਇਆ ਸੀ ਨਾ, ਇਸੇ ਤਰ੍ਹਾਂ ਸਾਧ ਸੰਗਤ ਜੀ ਅੱਜ ਦੇ ਦਿਨ ਜੇ ਗਿਣਤੀ ਕਰੀਏ ਤੇ 325 ਸਾਲ ਹੋ ਗਏ ਨੇ ਸਤਿਗੁਰੂ ਸਾਹਿਬ ਮਹਾਰਾਜ ਜੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਸਾਜੇ ਨੂੰ। ਤੇ 300 ਸਾਲ ਕੋਈ ਬਹੁਤੇ ਨਹੀਂ ਹੁੰਦੇ। ਅਸੀਂ ਤਾਂ 500 ਸਾਲਾਂ ਦੀਆਂ ਗੱਲਾਂ ਚੇਤੇ ਰੱਖਦੇ ਹਾਂ, ਪੁਰਾਣੀਆਂ ਹਜ਼ਾਰ ਸਾਲ ਦੀਆਂ ਗੱਲਾਂ ਚੇਤੇ ਰੱਖਦੇ ਹਾਂ। ਅੱਜ ਦੇ ਦਿਨ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਖਾਲਸੇ ਪੰਥ ਦੀ ਸਿਰਜਣਾ ਕੀਤੀ। ਤੇ ਜਿਹੜਾ ਅੱਜ ਦਾ ਦਿਨ ਹੈ ਨਾ 13 ਅਪ੍ਰੈਲ, ਇਹ ਸਾਧ